ਆ ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਰਸੀ ਆ ਬਾਈ, ਟੌਪ ਕਲਾਸ, ਤੇ ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂ, ਕਿਰਪਾ ਬਾਬੇ ਨਾਨਕ ਦੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਮੇਰਾ ਸੁੱਖਾ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਡਾਕਟਰ ਆਪਾਂ ਨੂੰ ਭਦੌੜ ਤੇ ਨਿਹਾਲ ਸਿੰਘ ਵਾਲਾ ਪੈਂਦਾ। ਨਿਹਾਲ ਸਿੰਘ ਵਾਲਾ ਬਾਰਾਂ ਕਿਲੋਮੀਟਰ ਆ, ਭਦੌੜ ਆਪਾਂ ਨੂੰ ਸੱਤ ਕਿਲੋਮੀਟਰ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਤੇਈ ਇੱਕੀ ਦੋ ਸੌ ਛਿਆਨਵੇਂ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂੰਦੀ ਆ?
ਇਹ ਸੂਆ ਡਾਕਟਰ ਛੇ ਦੰਦ ਮੂੰਹੋਂ ਆ,
ਠੀਕ ਆ।
ਦੂਜਾ ਸੂਆ ਦਾ ਪਲੂਣ ਦਾ।
ਠੀਕ ਆ।
ਉਹ ਤਾਂ ਕਹਿੰਦੇ ਮਾਲਕ ਕਹਿੰਦੇ ਅਸੀਂ ਦੋਹੇ ਪਾਸੇ ਬਹਿ ਕੇ ਚੋਂਦੇ ਰਹੇ ਆ, ਅਠਾਈ ਕਿਲੋ ਕੱਢਿਆ, ਆਪਾਂ ਪੱਚੀ ਕਿਲੋ ਕਹਿੰਦੇ ਆ।
ਹੂੰ ਓਕੇ। ਹੂੰ
ਦੁੱਧ ਕੱਢਣਾ ਸੇਵਾ ਦਾ, ਹਨਾ?
ਸਹੀ ਆ ਬਾਈ।
ਐਵੇਂ ਮੈਂ ਤੁਹਾਨੂੰ ਕਹਿੰਦਾ ਪੰਜਾਹ ਕਿਲੋ ਕੱਢੂਗੀ, ਆਪਾਂ ਕਿਲੋ ਦੀ ਗਾਰੰਟੀ ਨਹੀਂ, ਮੈਂ ਕਿਹੜਾ ਅਗਲੇ ਦੇ ਘਰੇ ਚੋ ਕੇ ਆਇਆ, ਸਮਝਿਆ?
ਹੂੰ ਸਹੀ ਆ ਬਾਈ।
ਐਵੇਂ ਕੀ ਫਾਇਦਾ ਝੂਠ ਮਾਰਦਾ, ਐਵੇਂ ਕਿਸੇ ਦਾ ਗੱਲ ਨਾ ਵੱਢੋ, ਸਹੀ ਗੱਲ ਕਰੋ ਅਗਲੇ ਨਾਲ।
ਹੂੰ ਹੂੰ
ਇਹ ਬੈੜ ਡਾਕਟਰ ਵੱਡੇ ਮੁੱਲ ਦੀ ਆ, ਹੋਰ ਸਾਰੀਆਂ ਵੇਚ ਗਈਆਂ ਜਿਹੜੀ ਆਪਾਂ ਉਹਦੇ ਵੀਡੀਓ ਪਾਈ ਕਿੰਨੇ ਦਿਨ ਹੋ ਗਏ।
ਹੂੰ ਠੀਕ ਆ। ਓਕੇ।
ਇਹ ਮੈਂ ਸਵਾ ਕੇ ਵੇਚਣੀ ਆ ਗਾਂ, ਮੈਂ ਚਵਾ ਕੇ ਵੇਚਣੀ ਆ।
ਠੀਕ ਆ ਬਾਈ।
ਜੇ ਐਂ ਲੈ ਜੂਗਾ ਤਾਂ ਕੋਈ ਗੱਲ ਨਹੀਂ, ਦੇ ਵੀ ਦੇਵਾਂਗੇ, ਤੇ ਪਰ ਮੈਂ ਸਵਾ ਕੇ ਤੇ ਚਵਾ ਕੇ ਵੇਚਣੀ ਆ।
ਹੂੰ
ਮੈਂ ਉਹ ਬੰਦੇ ਆਪਦਿਆਂ ਤੋਂ ਲਈ ਆ, ਤੇ ਪਰ ਆਪਾਂ ਇੰਨਾ ਉਹਦਾ ਕਿਹਾ ਗੱਪ ਜੇ ਨਹੀਂ ਮਾਰਦੇ।
ਠੀਕ ਆ ਬਾਈ। ਹੂੰ ਠੀਕ ਆ ਬਾਈ।
ਹਾਂ,
ਹੂੰ ਆਰਡਰ ਕਮਾਲ ਦਾ ਬਈ, ਥਣ ਲੇਵਾ ਬਹੁਤ ਚੰਗਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਅਮਰੀਕਨ ਗਾਂ ਨੂੰ ਵੀ ਵੱਡੀ ਆ ਵੀਰੇ, ਦੰਦ ਪੱਟ ਕੇ ਦੇਖ ਲੈਣਾ ਆਪਦੇ।
ਸਹੀ ਗੱਲ। ਖੋਲ ਦੇ ਮੜੀ ਤੋਰ ਦੇ।
ਹਾਂ
ਕੱਦ ਵੀ ਚੰਗਾ ਹਨਾ, ਛੋਟੀ ਨਾ ਮੰਨਿਓ, ਕੱਦ ਵੀ ਚੰਗਾ, ਪਲੀ ਵੀ ਵੀ ਚੰਗੀ ਆ। ਠੰਡੀ ਠੁੰਡੀ ਕਿਵੇਂ ਆ?
ਬਾਈ, ਵੀਡੀਓ 'ਚ ਦੇਖ ਲੈਣੀ ਅਗਲੇ ਨੇ, ਤੈਨੂੰ ਪਤਾ ਗਰਮ ਗਾਂ ਤਾਂ ਆਪਾਂ ਲੈਂਦੇ ਨਹੀਂ ਹੈ, ਉਹ ਤਾਂ ਵੀਡੀਓ 'ਚ ਅੱਗੇ ਵੀ ਦਿਖਾਈ ਵੀ ਆ।
ਹੂੰ ਸਹੀ ਆ। ਹੂੰ ਸਹੀ ਆ।
ਰੱਸਾ ਹੀ ਸਿੱਟੂ ਮੈਂ ਤਾਂ ਉੱਤੇ।
ਹੂੰ ਠੀਕ ਆ।
ਕਈ ਕਈ ਪਸ਼ੂ ਬੱਚੇ ਐਂ ਵੀ ਆ ਜਾਂਦੇ ਆ, ਵੀਡੀਓ ਤੋਂ ਵੀ ਡਰ ਜਾਂਦੇ ਆ।
ਹੂੰ
ਆ ਇਹ ਵੀ ਗੱਲ ਆਇਆ ਬਾਈ, ਕਿਤੇ ਐ ਨਾ ਕਹਿਣਾ ਭਰਾ ਵੀ ਉਹਦਾ ਨਾ ਕਿਹਾ।
ਹੂੰ ਲੈ ਜਿਵੇਂ ਮਰਜ਼ੀ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ। ਕਿਆ ਝੋਲ ਵੀ ਦਿਖਾ ਦੇ।
ਲੈ ਡਾਕਟਰ ਝੋਲ ਵੀ ਦੇਖ ਲੈ।
ਲੈ ਬਾਈ, ਢਿੱਲ ਬਹੁਤ ਪਈ ਆ ਹਨਾ ਸਾਰੀਆਂ ਬਾਈਆਂ।
ਹਾਂ, ਇੱਕ ਇੱਕ ਬਾਈਆਂ ਨੂੰ ਐਂ ਕਹਦੇ ਵੀ ਚਿੱਟੀ ਗਾਂ ਨਾ ਸਮਝਣ, ਲਾਲੀ ਭਾ ਮਾਰਦੀ ਆ।
ਹੂੰ ਠੀਕ ਆ। ਹੂੰ
ਹਾਂ, ਵੀ ਚਿੱਟੀ ਨਾ ਸਮਝਣ। ਆ ਬੋਦੀ ਦਿਖਾ ਦੇ ਮੂਹਰੋਂ, ਲਾਲ ਬੋਦੀ ਆ, ਚਿੱਟੀ ਨਾ ਸਮਝਣ, ਰੰਗ ਲਾਲ ਹੀ ਕਰ ਜਾਂਦਾ, ਰੰਗ ਪਟਾ ਜਾਂਦੀਆਂ ਜਰਸੀਆਂ।
ਠੀਕ ਆ। ਠੀਕ ਆ ਬਾਈ।
ਹਾਂ ਹਾਂ, ਆ ਬੋਦੀ ਦਿਖਾ ਦੇ, ਠੀਕ ਹੈ ਕਿ ਨਹੀਂ?
ਹੂੰ ਸਹੀ ਆ ਬਾਈ।
ਨਹੀਂ, ਸੱਚ ਬੋਲੋ ਜਿੰਨੀ ਚੀਜ਼ ਆ।
ਠੀਕ ਆ।
ਹਾਂ, ਮੁੱਲ ਤਾਂ ਡਾਕਟਰ ਆਪਾਂ ਵੀਡੀਓ ਤੇ ਕਰਦੇ ਹੁੰਦੇ ਹਾਂ।
ਕੀ ਮੁੱਲ ਆ ਜਾਇਜ਼? ਫੋਨ ਤੇ ਹੋ ਜਾਊਗਾ।
ਹਾਂ,
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਰੱਖਾਂਗੇ, ਮੁੱਲ ਆ ਜਿਹੜਾ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ ਬਾਈ। ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ, ਥਣ ਲੇਵਾ ਵੀ ਚੰਗਾ। ਅੱਗੇ ਦੋ ਨੰਬਰ ਤੇ ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ।
ਕਿੰਨੇ ਕੁ ਦਿਨ ਲਊ?
ਇਹਦੇ ਵੀਰੇ ਅੱਜ ਤਰੀਕ ਕਿੰਨੀ ਹੋ ਗਈ?
ਅੱਜ ਇਕੱਤੀ ਹੋ ਗਈ।
ਇਕੱਤੀ।
ਹਾਂ,
ਇਹਦੇ ਵੀਰੇ ਤਿੰਨ ਤਰੀਕ ਨੂੰ ਦਿਨ ਪੂਰੇ ਆ,
ਮੰਨ ਗਏ ਚਾਰ ਕੁ ਦਿਨ ਪਏ।
ਉੱਤੇ ਵੀ ਲਿਜਾ ਸਕਦੀ ਆ, ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ।
ਠੀਕ ਆ।
ਕਿਉਂ ਆਪਾਂ ਕਿਹੜਾ ਰੱਬ ਆ, ਐਵੇਂ ਝੂਠ ਮਾਰਨਾ ਕੀ ਫਾਇਦਾ, ਜਿੰਨੇ ਅਗਲੇ ਨੇ ਦਿਨ ਕਹਤੇ।
ਸਹੀ ਗੱਲ ਆ। ਹੂੰ ਹੂੰ
ਮਾੜਾ ਡਾਕਟਰ ਹੱਕੀ।
ਐਸਟੀਮੇਟ ਜਿਹਾ ਹੁੰਦਾਗਾ, ਐਸਟੀਮੇਟ ਜਿਹਾ ਹੁੰਦਾ।
ਹਾਂ ਹਾਂ, ਐਵੇਂ ਅਗਲਾ ਉਹਨਾਂ ਨਾਲ ਲਿਖਿਆ ਵਾ ਸੀ, ਦਿਖਾਤਾ।
ਹੂੰ, ਸਹੀ ਆ।
ਘਰੋਂ ਗਾਂ ਲਈ ਆਪਾਂ, ਇਹ ਕਿਹੜਾ ਵੀ ਮੰਡੀ ਤੋਂ ਲੈਨੇ ਆ, ਮੰਡੀ ਤੋਂ ਤਾਂ ਆਪਾਂ ਗੇੜਾ ਕੱਢਣ ਵੀ ਨਹੀਂ ਜਾਂਦੇ।
ਠੀਕ ਹੈ। ਹੂੰ, ਠੀਕ ਆ।
ਲੈ ਡਾਕਟਰ,
ਲੈ ਬਾਈ, ਰੱਸਾ ਸਿੜਤਾ ਧੌਣ ਤੇ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਲੈ ਲੈ। ਹਾਂ
ਕਿਆ ਬਾਤ, ਠੰਡੀ ਚੰਗੀ ਹੈ ਨਾ।
ਯਾਰ, ਤੈਨੂੰ ਡਾਕਟਰ ਕਹਿੰਦਾ ਕਈ ਵਾਰੀ ਕੈਮਰੇ ਤੋਂ ਤਾਂ ਪਸ਼ੂ ਡਰ ਜਾਂਦਾਗਾ, ਹਨਾ।
ਹੂੰ ਹੂੰ, ਸਹੀ ਗੱਲ ਆ ਬਾਈ।
ਥਣ ਥਣ ਬਹੁਤ ਚੰਗਾ ਲੱਗਿਆ ਵਾ,
ਨੇੜੇ ਤੋਂ ਚੈੱਕ ਕਰੋ, ਲੇਵਾ ਥਣ ਇੱਕ ਨੰਬਰ, ਗੁਲਾਬੀ ਥਣ। ਕਿਆ ਫੇਸ ਦੀ ਬਿਊਟੀ ਦੇਖੋ, ਟੋਆ ਟੂਆ ਪੂਰਾ ਚੰਗਾ, ਬਰੀਡ ਬਹੁਤ ਆ ਬੈਠ ਤੇ।
ਪਲੀ ਪੁਲੀ ਵੀ ਆ, ਵੱਡੀ ਰੱਖਦੇ ਵੀ ਛੋਟੀ ਜਰਸੀ ਨੇ ਦੱਸੋ।
ਠੀਕ ਹੈ।
ਹਾਂ, ਛੋਟੀ ਜਰਸੀ ਜਿਹੜੀ ਕਹੂੰਗਾ ਵੀਡੀਓ ਤੇ ਬੋਲਾਂਗੇ, ਉਹ ਛੋਟ ਕੋਈ ਉਹ ਕੱਦ ਓਡਾ ਹੀ ਹੋਊ,
ਹੂੰ, ਮੁੱਲ ਜਾਇਜ਼ ਹੋਊ ਬਾਈ?
ਮੁੱਲ ਜਾਇਜ਼ ਹੋਊ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਕੱਲੀ ਕੱਚੀ ਆ, ਕੱਚੀ ਵੀ ਬਾਈ ਨੇ ਦੱਸਿਆ ਕੋਈ ਬਾਹਲੇ ਦਿਨਾਂ ਦੀ ਨਹੀਂ, ਆਹੀ ਦੋ ਚਾਰ ਦਿਨ ਲੈਣੇ ਆ ਕਰਮ ਵਾਲੀ ਨੇ। ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਬਾਕੀ ਬਾਈ ਦਾ ਜਰਸੀਆਂ ਦੀ ਕੰਮ ਆ, ਜਰਸੀਆਂ ਟੌਪ ਬਰੀਡ ਹੀ ਆਉਂਦੀਆਂ ਬਾਈ ਕੋਲੇ, ਪਲੀਆਂ ਵੀ ਬਹੁਤ ਆਉਂਦੀਆਂ।
ਵੀਰੇ ਅਮਰੀਕਨ ਗਾਂ ਤੇ ਉਹਦਾ ਨਾਲ ਕੀ ਮੱਝ ਤਾਂ ਮੈਂ ਪੱਚੀ ਸਾਲ ਹੋ ਗਏ ਘਰੇ ਵੀ ਨਹੀਂ ਵਾੜੀ ਨਾ ਅਮਰੀਕਨ ਗਾਂ।
ਠੀਕ ਆ। ਹੂੰ
ਅਮਰੀਕਨ ਗਾਂ ਨੂੰ ਤਾਂ ਦਸ ਸਾਲ ਹੀ ਹੋ ਗਏ, ਮੈਂ ਤੈਨੂੰ ਕਹਿ ਦਿਆਂ ਅਮਰੀਕਨ ਗਾਂ ਲਿਆਉਂਦੇ ਰਹੇ ਆ ਤੇ ਆਪਾਂ ਜਰਸੀ ਦਾ ਹੀ ਕੰਮ ਕਰਦੇ ਆ।
ਹੂੰ, ਠੀਕ ਆ, ਠੀਕ।
ਹਾਂ,
ਹੂੰ, ਅੱਗੇ ਆ ਗਈ ਤਿੰਨ ਨੰਬਰ, ਕਿਹੜਾ ਸੂਆ ਜੀ?
ਇਹ ਵੀਰੇ ਦੂਜਾ ਸੂਆ।
ਕਿੰਨੇ ਕੁ ਦਿਨ ਲਊ?
ਇਹ ਡਾਕਟਰ ਦੋ ਲੈ ਜੇ ਦਿਨ, ਚਾਰ ਲੈ ਜੇ, ਪੰਜ ਲੈ ਜੇ।
ਠੀਕ ਆ।
ਹਾਂ,
ਹੂੰ, ਫੇਸ ਦੀ ਬਿਊਟੀ ਦੇਖੋ, ਬਰੀਡ ਬਹੁਤ ਆ ਨਾ ਬੈਠ ਤੇ।
ਬਰੀਡ ਦਾ ਕੰਨ ਮੈਂ ਗੋਲ ਪਿਆ ਪਾਣਾ ਨਿੱਕਾ ਨਿੱਕਾ ਲੱਗਿਆ ਵਾ।
ਹੂੰ, ਸਹੀ ਗੱਲ ਆ ਬਾਈ। ਬਾਕੀ ਇਸ ਕਲਰ ਦੀ ਮੰਗ ਬਹੁਤ।
ਚਾ ਲਿਬੜੀਆਂ ਵਾ ਨਮਾਉਂਦਾ ਤਾਂ ਮੈਂ ਅੱਜ ਮੌਸਮ ਗਲਤ ਸੀਗਾ, ਸ਼ੈਂਪੂ ਸ਼ੂਪੂ ਨਹੀਂ ਮੈਂ ਮਾਰਦਾ।
ਹੂੰ ਹੂੰ ਹੂੰ, ਠੀਕ ਹੈ।
ਹਾਂ ਲੈ ਦੇਖ ਲੈ ਡਾਕਟਰ, ਰੱਸਾ ਖੜਤਾ, ਆਹ ਦੇਖ ਲੈ, ਆਹ ਫਿਰਦਾਗਾ, ਆਹ ਦੇਖ ਇਧਰ ਝੋਲ, ਥਾਂ ਦੇਖ ਲੈ, ਦਸ ਲੱਖ ਵਾਲੀ ਨੂੰ ਨੀ ਲੱਗਿਆ ਹੋਣਾ।
ਕਿਆ ਬਾਤ, ਠੰਡੀ ਬਹੁਤ ਆ। ਲੈ ਢਿੱਲ ਦੇ ਕਿੰਨੀ। ਹੂੰ ਹੂੰ, ਸਹੀ ਗੱਲ ਆ ਬਾਈ।
ਹਾਂ, ਛੱਡਤਾ ਨਾ ਰੱਸਾ, ਉਹ ਖੜੀ ਆ ਕੱਲੀ।
ਜਮਾ ਬਾਈ ਧੌਣ ਦੇ ਪਿਆ ਲੈ, ਥਣ ਵੀ ਬਹੁਤ ਚੰਗਾ ਯਾਰ ਹਨਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਫੇਸ ਦੀ ਬਿਊਟੀ ਦੇਖੋ, ਇੱਕ ਨੰਬਰ ਆ ਬਾਈ।
ਹਾਂ ਹਾਂ,
ਮੁੱਲ ਬਾਈ ਕਹਿੰਦਾ ਜਾਇਜ਼ ਹੋਣਗੇ, ਮੁੱਲ ਆ ਜਿਹੜੇ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ। ਅੱਗੇ ਆ ਗਈ ਚਾਰ ਨੰਬਰ ਤੇ, ਕਿਹੜਾ ਸੂਆ ਜੀ?
ਇਹ ਡਾਕਟਰ ਵਿੱਚ ਬੰਦੇ ਨਾ ਕਹਿੰਦੇ ਬਾਈ ਬਣ ਕੇ ਸਾਨੂੰ ਕੋਈ ਛੋਟੇ ਮੁੱਲ ਵਾਲੀ ਲਿਆ ਦਿਆ ਕਰ, ਉਹ ਤਾਂ ਮੈਂ ਲੈਂਦਾ ਨਹੀਂ।
ਹੂੰ, ਠੀਕ ਆ,
ਇਹਨੂੰ ਡੇਢ ਮਹੀਨਾ ਸੂਈ ਨੂੰ ਹੋ ਗਿਆ, ਬੱਚਾ ਇਹਦਾ ਹੈ ਨਹੀਂ, ਚਾਹੇ ਕੋਈ ਦੋ ਮਹੀਨਿਆਂ ਦੀ ਮੰਨ ਲੇ, ਚਾਹੇ ਤਿੰਨਾਂ ਦੀ ਮੰਨ ਲੇ।
ਓਕੇ, ਠੀਕ ਆ। ਹੂੰ, ਠੀਕ ਆ, ਠੀਕ ਆ।
ਆਈ ਨਰਮ ਘਰੋਂ ਆ, ਕੱਲ ਹੀ ਆਈ ਆ।
ਹੂੰ
ਅੱਠ ਕਿਲੋ ਦੁੱਧ ਦੁੱਧ ਮੈਂ ਚੋ ਕੇ ਲਿਆਇਆ।
ਹੂੰ,
ਸਕਾ ਨਹੀਂ ਇਹਨੇ ਪਾਈਗਾ ਵੱਧ ਕੱਢਿਆ ਮੇਰੇ ਅੱਜ ਦਾ, ਉਹਦੇ ਨਾਲ ਕੀ ਆ ਖਰਾਕ ਨਾ ਖਾਂਦੀ, ਜਿਹੜਾ ਕੋਈ ਮਰਜ਼ੀ ਪਾ ਦੇ, ਲੱਕੜਾਂ ਪਾ ਦੇ।
ਓਕੇ। ਹੂੰ, ਠੀਕ ਆ।
ਹਾਂ ਹਾਂ,
ਭਾਵੇਂ ਦੋ ਡੰਗ ਚੋ ਕੇ ਲੈ ਜੇ ਹਨਾ।
ਮੈਂ ਭਾਵੇਂ ਚਾਰ, ਦੋ ਕਿਉਂ ਚਾਰ, ਉਹ ਗੱਲ ਨਹੀਂ ਹੋ ਵੀ ਰਾਤ ਨੂੰ ਦੋ ਵਜੇ ਉੱਠ ਕੇ ਚੋ ਦੂੰਗਾ।
ਹੂੰ, ਚਾਰ ਡੰਗ। ਹੂੰ, ਠੀਕ
ਹਾਂ ਹਾਂ ਹਾਂ, ਦੋ ਡੰਗ ਨਾ ਚੋਣ, ਤਿੰਨ ਚੋਣ।
ਠੀਕ ਆ ਬਾਈ।
ਹਾਂ,
ਹੂੰ, ਬਰੀਡ ਇੱਕ ਨੰਬਰ ਆ ਤੇ ਫੈਟ ਬਹੁਤ ਆਉਂਦੀ ਉਹ।
ਲੈ ਡਾਕਟਰ, ਪੰਜਾਹ ਰੁਪਏ ਲੱਗਿਆ ਡਾਕਟਰ।
ਹੂੰ।
ਖੜ ਜਾ ਪੁੱਤ।
ਲੈ।
ਲੈ ਡਾਕਟਰ, ਜਿਵੇਂ ਮਰਜ਼ੀ ਨਿਆਣਾ ਪਾਉਣਾ ਹੋਇਆ ਪਾ ਲਿਓ, ਨਹੀਂ ਪਾਉਣਾ ਹੋਇਆ ਕੱਲਾ ਝਾੜ ਛੱਟਣਾ ਪੈਂਦਾ।
ਹੂੰ। ਠੀਕ ਆ।
ਹਾਂ, ਤੀਜਾ ਸੂਆ ਗਾਂ ਵੀਰੇ।
ਹੂੰ। ਠੀਕ ਆ।
ਹਾਂ,
ਹੂੰ। ਮੁੱਲ ਜਾਇਜ਼ ਹੋਊ?
ਮੁੱਲ ਜਮਾ ਜਾਇਜ਼, ਪੂਰਾ ਜਾਇਜ਼।
ਠੀਕ ਆ।
ਹਾਂ, ਘਰੋਂ ਨਹੀਂ ਕੱਢਣੀ ਬੈਠ ਵੀਰੇ, ਇਹ ਕਿਹੜਾ ਹਿਮਾਚਲ ਵਾਲੀ ਆ, ਇੱਧਰ ਦੀ ਆ।
ਠੀਕ ਆ। ਹੂੰ। ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਜਾਇਜ਼ ਹੋਊਗਾ। ਅੱਗੇ ਆ ਗਈ ਪੰਜ ਨੰਬਰ। ਕਿਹੜਾ ਸੂਆ ਜੀ?
ਇਹ ਪਲੂਣ ਆ ਡਾਕਟਰ,
ਕਿੰਨੇ ਕੁ ਦਿਨ ਲਊ?
ਇਹਦੇ ਡਾਕਟਰ ਸਾਰਾ ਕੁਝ ਡਿਟੇਲ ਸਾਰਾ ਕੁਝ ਮਿਲੂ ਇਹਦਾ।
ਹੂੰ।
ਘਰੋਂ ਬਾਹਰ ਲਈ ਆ, ਘਰ ਦੀ ਬੱਚੀ ਆ ਬੰਦਿਆਂ ਦੇ, ਤੇ ਸਾਰਾ ਰਿਕਾਰਡ ਸਾਰਾ ਮਿਲੂ ਇਹਦਾ।
ਠੀਕ ਆ। ਹੂੰ।
ਕਿਹੜਾ ਟੀਕਾ ਲਾਇਆ ਮੈਂ ਇੰਨਾ ਪੜਿਆ ਵਾ ਨਹੀਂ, ਪਰਚੀ ਤੇ ਲਿਖਿਆ ਵਾ, ਤੇ ਪਰਚੀ ਦੇ ਉਹਦੇ ਨਾਲ ਤੈਨੂੰ ਪਰਚੀ ਦਿਖਾ ਦੂ, ਉਹਦੇ ਤੇ ਤੂੰ ਪਾ ਦੀ।
ਹੂੰ। ਠੀਕ ਹੈ। ਠੀਕ ਆ। ਹੂੰ।
ਹਾਂ,
ਠੀਕ ਆ। ਲੈ ਬਾਈ, ਤੋਰਾ ਚੈੱਕ ਕਰ ਲਓ, ਬਿਊਟੀ ਚੈੱਕ ਕਰ ਲਓ, ਕੱਲੀ ਕੱਚੀ ਕੱਚੀ।
ਇਹਦਾ ਡਾਕਟਰ ਬੱਚੀ ਉਹਦੇ ਨਾਲ ਕਿਹਾ ਦੋ ਦੰਦ ਦੀ ਆ।
ਹੂੰ।
ਇਹਦਾ ਤੈਨੂੰ ਆਹ ਟੋਕਨ ਮਾਰਿਆ ਵਾ, ਜਿਹੜਾ ਜਾਣਦਾਗਾ ਸਰਚ ਮਾਰ ਲੈ ਵੀ ਕਿਹੜੀ ਮਾਂ ਦੀ ਆ, ਕਿੰਨਾ ਦੁੱਧ ਕੱਢਿਆ ਵਾ।
ਠੀਕ ਆ।
ਆਪਾਂ ਤਾਂ ਇੰਨੀਆਂ ਗੱਲਾਂ ਆਉਂਦੀਆਂ ਨਹੀਂ, ਨਾ ਮੈਂ ਅਨਪੜ੍ਹ ਜਿਹਾ ਬੰਦਾ ਗਾ, ਨਾ ਹੀ ਮੈਨੂੰ।
ਹੂੰ। ਠੀਕ ਆ।
ਹਾਂ, ਆ ਟੋਕਨ ਤੇ ਸਰਚ ਮਾਰ ਕੇ ਨਾ ਅਗਲਾ ਦੇਖ ਲੈ ਵੀ।
ਬਿਊਟੀ ਬੜੀ ਆ ਨਾ ਵੈੜ ਚ।
ਹਾਂ ਡਾਕਟਰ, ਆਪਾਂ ਜਾਨਵਰ ਲੈਣੇ ਹੀ ਚੰਗਾ ਆ।
ਹੂੰ। ਸਹੀ ਆ।
ਲੈ ਹੁਣ ਫਿਰ ਇਹਦੇ ਤੇ ਪਲੂਣ ਤੇ ਹੱਥ ਸੱਟ ਕੇ ਦਿਖਾਵਾਂ ਰੱਸਾ।
ਛੱਡ ਦੇ ਫਿਰ। ਲੈ ਬਾਈ, ਰੱਸਾ ਸੜਤਾ ਤਾਂ ਹੁਣ ਜਿਵੇਂ ਮਰ।
ਲੈ ਆਹ ਦੇਖ ਲੈ ਡਾਕਟਰ, ਆ ਜਾ ਉਰੇ।
ਹੂੰ।
ਹਾਂ, ਆਹ ਦੇਖ ਲੈ।
ਲੈ, ਠੰਡੀ ਬਹੁਤ ਆ ਨਾ।
ਹਾਂ
ਲੈ
ਲੈ, ਇਹ ਤਾਂ ਵੀਹ ਦਿਨ ਪਏ ਡਾਕਟਰ, ਉਹ ਸਾਰੀ ਪਰਚੀ ਦਿਖਾਉਂ ਤੈਨੂੰ, ਉਹ ਪਾ ਦੇਗਾ ਨਾ ਪਰਚੀ।
ਢਿੱਲ ਦੇ। ਹੂੰ। ਠੀਕ ਆ। ਪਰਚੀ ਕੋਈ ਨਹੀਂ, ਜਿਹੜਾ ਭਰਾ ਮੰਗੂਗਾ ਭੇਜ ਦਿਓ ਅਗਲੇ ਨੂੰ, ਹਨਾ।
ਹਾਂ ਹਾਂ
ਲੈ ਥਣ ਥੁਣ ਬਹੁਤ ਚੰਗਾ ਕਿ ਨਹੀਂ?
ਹਾਂ,
ਹੂੰ। ਮੁੱਲ ਜਾਇਜ਼ ਹੀ ਹੋ।
ਮੁੱਲ ਬੱਚੀ ਦੇ ਹਿਸਾਬ ਨਾਲ ਹੋਊ ਜਾ ਡਾਕਟਰ।
ਠੀਕ ਆ।
ਹਾਂ ਹਾਂ, ਲੋਕ ਇਹੋ ਜਿਹੀਆਂ ਸਵਾ ਡੇਢ ਡੇਢ ਮੰਗਦੇ ਆ, ਮੇਰਾ ਜਾਇਜ਼ ਮੁੱਲ ਹੋਊ।
ਹੂੰ। ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਮਾ ਜਾਇਜ਼ ਮੁੱਲ। ਅੱਗੇ ਲਾਸਟ ਤੇ ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ।
ਕਿੰਨੇ ਦਿਨ ਲਊ?
ਇਹ ਡਾਕਟਰ ਦਿਨ ਯਾਰ ਉਹ ਤਾਂ ਕਹਿੰਦੇ ਆਪਣਾ ਤਿੰਨ ਤਰੀਕ ਨੂੰ ਦਿਨ ਪੂਰੇ ਆ, ਮੈਨੂੰ ਬਾਹਰ ਲੱਗਦੇ ਵੀ ਪੰਜ ਚਾਰ ਦਿਨ ਵੱਧ ਲਊਗੀ।
ਹੂੰ। ਠੀਕ ਆ।
ਹਾਂ, ਅੱਜ ਤੇਰੀ ਇਕੱਤੀ ਹੈ ਕਹਿਣਾ ਤੂੰ।
ਹੂੰ। ਇਕੱਤੀ ਤਰੀਕ ਆ।
ਹਾਂ
ਲੈ ਬਾਈ, ਤੋਰਾ ਚੈੱਕ ਕਰ ਲਓ, ਕੱਲੀ ਕੱਚੀ ਕੱਚੀ ਆ। ਬਾਕੀ ਬਰੀਡ ਚੰਗੀ ਆ, ਕਲਰ ਬੜਾ ਚੰਗਾ ਨਾ ਕਰਮ ਵਾਲੀ ਦਾ।
ਡਾਕਟਰ, ਆਪਾਂ ਜਾਨਵਰ ਹੀ ਚੰਗਾ ਲੈਣਾਗਾ, ਮਾੜਾ ਜਾਨਵਰ ਨਾ ਲੋਕਾਂ ਤੋਂ ਗਾਲਾਂ ਲੈਣੀਆਂ, ਨਾ ਲਾਂਭਾ ਲੈਣਾ, ਨਾ ਅੱਜ ਤੱਕ ਲਾਂਭਾ ਆਇਆ।
ਹੂੰ। ਠੀਕ ਆ।
ਲੈ ਛੱਡ ਤਾ ਰੱਸਾ,
ਰੱਸਾ ਸੜਤਾ ਧੌਣ ਤੇ, ਜਿਵੇਂ ਮਰਜ਼ੀ ਬਹਿ ਜਾ।
ਲਾ ਬਹਿ ਗਿਆ ਡਾਕਟਰ, ਆ ਬਹਿ ਗਿਆ, ਆ ਬਹਿ ਗਿਆ ਡਾਕਟਰ।
ਠੰਡੀ ਬਹੁਤ ਆ ਯਾਰ ਹਨਾ। ਕਿਆ ਬਾਤ ਆ।
ਲਾ ਜਾ ਮਗਰ ਦੀ ਆ ਜਾ।
ਹੂੰ।
ਆ ਲਿਬੜੀਆਂ ਮੈਂ ਸਾਰਾ ਦਿਖਾ ਦੇ ਗੋਹੇ ਨਾਲ, ਮੇਰੇ ਵੀ ਹੱਥ ਲਿਬੜਨਗੇ।
ਹੂੰ। ਹੂੰ।
ਹਾਂ, ਕੋਈ ਸ਼ੈਂਪੂ ਤੇਲ ਨਹੀਂ ਲਾਇਆ ਵਾ ਆਪਣਾ, ਅੱਜ ਨਮਾਈਆਂ ਨਹੀਂ, ਮੌਸਮ ਖਰਾਬ ਕਰਕੇ ਕੱਲੀਆਂ ਨਵਾਉਣਾ ਹੁੰਨਾ।
ਲੈ। ਹੂੰ। ਠੀਕ ਆ।
ਹਾਂ
ਹੂੰ। ਮੁੱਲ ਜਾਇਜ਼ ਉਪਰਾ।
ਹਾਂ, ਕੋਈ ਨਾ ਮੁੱਲ ਜਾਇਜ਼ ਕਰ ਦਿਆਂਗੇ।
ਠੀਕ ਆ। ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦੇ ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਜਮ।
ਲੋਕਾਂ ਨਾਲ ਡਾਕਟਰ ਤੁਹਾਨੂੰ ਦੱਸਿਆ ਮੇਰਾ ਫਰਕ ਹੋਊਗਾ, ਜਿਹੜੇ ਹੋਰਾਂ ਬਾਈਆਂ ਨੂੰ ਨਾ ਇਹੋ ਜਿਹੀਆਂ ਬੜਾਂ ਦਾ ਪਚਾਸੀ ਪਚਾਸੀ ਨੱਬੇ ਨੱਬੇ ਪਾਈ ਜਾਂਦੇ, ਆਪਣਾ ਮੁੱਲ ਜਾਇਜ਼ ਹੋਊ।
ਹੂੰ। ਠੀਕ ਆ। ਠੀਕ ਆ ਬਾਈ।
ਹਾਂ
ਹੂੰ।
ਨਾਲੇ ਬਾਕੀ ਜਿਹੜੀ ਉੱਤੇ ਵੀਡੀਓ ਪਾਈ ਸੀ ਕੱਲੀ ਉਹ ਗਾਂ ਆ ਗਈ, ਦੇਖ ਲੈ।
ਹੂੰ ਠੀਕ ਆ।
ਤੇਰੀ ਵੀਡੀਓ ਤੋਂ ਬਾਅਦ ਪੰਦਰਾਂ ਗਾਈਆਂ ਅਠਾਰਾਂ ਵਿਕ ਗਈਆਂ।
ਹੂੰ ਠੀਕ ਆ।
ਹਾਂ।